ਆ ਤੇਰੀ ਆ ਉਹ ਆ ਗਏ ਤੇਰੇ ਪਾਰਸਲ।
ਕੀ ਹੋਇਆ ਵਾ? ਇੰਨੀ ਆਵਾਜ਼ ਕਾਹਦੀ ਆਈ ਆ? ਪ੍ਰਭ ਆਉਣ ਵਾਲੇ ਆ ਤੇ ਬਣਾਵਾਂ ਕੀ? ਇੱਕ ਤੇ ਲੈਟ ਵਿੱਚ ਮੱਕੇ ਮਾਰਨ ਡਈ ਅੰਤਰੀ ਚਲੀ ਨਾ ਜਾਵੇ, ਤੇ ਹੁਣ ਪ੍ਰਭ ਆਉਣ ਵਾਲੇ ਆ ਤੇ ਨਾ ਇਹਨਾਂ ਨੇ ਚੰਗੀ ਤਰ੍ਹਾਂ ਕੋਈ ਸਬਜ਼ੀ ਖਾਣੀ ਹੁੰਦੀ ਅੰਤਰਾ, ਸੋਚ ਸੋਚ ਕੇ ਮੈਨੂੰ ਬਣਾਉਣਾ ਪੈਂਦਾ ਵਾ ਕਿ ਕੀ ਬਣਾਵਾਂ ਮੈਂ। ਮੈਗੀ ਬਣਾਵਾਂ, ਵੇਸਣ ਦੀ ਕੜੀ ਬਣਾ ਲਾਂ, ਜਿਹੜੀ ਚੀਜ਼ ਜਲਦੀ ਬਣ ਜੇ, ਪਰ ਇਹ ਇਹਨਾਂ ਨੂੰ ਕੁਛ ਪਸੰਦ ਹੀ ਨਹੀਂ ਆਉਂਦਾ। ਫੋਨ ਕਿਹਦਾ ਆ ਗਿਆ? ਹੈਲੋ, ਹਾਂਜੀ ਹਾਂਜੀ ਭਾਜੀ, ਹਾਂਜੀ ਤੁਸੀਂ ਐ ਕਰੋ ਭਾਜੀ, ਐਡਰੈਸ ਭਰਿਆ ਨਾ ਉਹ ਘਰ ਫੜਾ ਜਾਓ। ਨਹੀਂ ਨਹੀਂ, ਘਰੇ ਫੜਾਉਣਾ ਪੈਣਾ ਭਾਜੀ, ਇੱਥੇ ਨਹੀਂ ਸਾਡੇ ਨਹੀਂ ਹੈਗਾ ਕੋਈ ਲੈ ਕੇ ਆਉਣ ਵਾਲਾ। ਤੇ ਤੁਸੀਂ ਘਰ ਤੱਕ ਆਇਆ ਕਰੋ ਨਾ, ਤੁਹਾਨੂੰ ਕਹਿੰਦੇ ਤੇ ਹੈਗੇ ਆ ਵੀ ਘਰ ਤੱਕ ਤੇ ਫੜਾਉਣੇ ਹੁੰਦੇ ਆ, ਸਾਰੇ ਘਰ ਹੀ ਫੜਾ ਕੇ ਜਾਂਦੇ ਆ। ਯਾ ਯਾਰ ਭਾਜੀ, ਇਦਾਂ ਨਾ ਕਰਿਆ ਕਰੋ ਤੁਸੀਂ, ਫਿਰ ਪੈਸੇ ਤੇ ਪੂਰੇ ਲੈਂਦੇ ਜੇ। ਇੱਕ ਮਿੰਟ ਰੁਕ ਜਾਓ, ਮੇਰੇ ਹਸਬੰਡ ਬਾਹਰ ਹੀ ਆ, ਮੈਂ ਉਹਨਾਂ ਨੂੰ ਕਹਿ ਦਿੰਨੀ ਫੜ ਲੈਣਾ, ਇੱਥੇ ਖਲੋਤੇ ਰਹੋ। ਹਾਏ, ਅੰਦਰ ਜਾ ਕੇ ਕਰਦੀ, ਇੱਥੇ ਤੇ ਗਰਮੀ ਬਹੁਤ ਆ। ਇੱਕ ਤੇ ਨਾ ਇਹਨਾਂ ਨੇ ਫੋਨ ਹੀ ਨਹੀਂ ਜਲਦੀ ਚੁੱਕਣਾ ਹੁੰਦਾ, ਉਹ ਭਾਵੇਂ ਚੱਲ ਜੇ ਉੱਥੋਂ।
ਹੈਲੋ।
ਹੈਲੋ।
ਹਾਂ ਬੋਲ।
ਕਿੱਥੇ ਜੇ?
ਬਸ ਨਿਕਲਣ ਲੱਗਾ ਡਿਊਟੀ ਤੋਂ, ਆਉਣ ਲੱਗਾ ਘਰ ਨੂੰ ਹੀ। ਕਿਉਂ?
ਅੱਛਾ ਅੱਛਾ ਠੀਕ ਆ। ਮੇਰੀ ਗੱਲ ਸੁਣੋ, ਉਹ ਨਾ ਮੇਰੇ ਮੜੇ ਪਾਰਸਲ ਆਏ, ਫੜ ਲਿਆਇਓ।
ਕਿੰਨੇ ਆ?
ਥੋੜੇ ਹੀ ਆ, ਇੰਨੇ ਨਹੀਂ ਹੈਗੇ ਆ, ਬਸ ਪੰਦਰਾਂ ਸੋਲਾਂ ਹੀ।
ਆ ਪੰਦਰਾਂ ਸੋਲਾਂ ਥੋੜੇ ਨੇ?
ਉਹ ਜ਼ਿਆਦਾ ਰੌਲਾ ਨਾ ਪਾਇਆ ਕਰੋ ਯਾਰ, ਜਿੰਨਾ ਲੈ ਆਓ ਕੋਈ ਗੱਲ ਨਹੀਂ ਫੜ ਕੇ, ਮੈਂ ਕਿਹੜਾ ਰੋਜ਼ ਰੋਜ਼ ਮੰਗਾਉਂਦੀ ਰਹਿੰਦੀ।
ਚੱਲ ਠੀਕ ਆ, ਆਉਣਾ। ਕੁਛ ਬਣਾ ਕੇ ਰੱਖ, ਮੈਂ ਆ ਗਿਆ ਫਿਰ, ਮੈਂ ਲੈ ਆਵਨਾ। ਕਿੱਥੇ ਖੜਾ ਹੋ?
ਉੱਥੇ ਪੋਲੋ ਦੀ ਦੁਕਾਨ ਤੇ।
ਠੀਕ ਹੈ ਠੀਕ ਆ, ਆ ਗਿਆ। ਚੱਲ ਮੈਂ ਲੈ ਆਵਨਾ, ਕੋਈ ਗੱਲ ਨਹੀਂ, ਤੂੰ ਬਣਾ ਕੇ ਰੱਖ। ਠੀਕ ਕਾ ਕਰਤਾ ਵਾ ਆ ਤੇਰੀ ਆ ਤੇਰਾ ਭਲਾ ਹੋ ਗਿਆ। ਉਹ ਆ ਗਏ ਤੇਰੇ ਪਾਰਸਲ। ਪਹਿਲਾਂ ਚੁੱਕਦਾ ਹੀ ਨਹੀਂ ਹੈ।
ਕੀ ਹੋਇਆ ਵਾ? ਇੰਨੀ ਆਵਾਜ਼ ਕਾਹਦੀ ਆਈ ਆ? ਕੀ ਹੋਇਆ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਬਸ ਉਹ ਉਦਾਂ ਹੀ ਆ ਡੱਬਾ ਹੀ ਡਿੱਗ ਗਿਆ।
ਪਾਰਸਲ ਆ ਗਏ ਮੇਰੇ। ਆ ਨੇਲ ਪੇਂਟ ਕਿੱਦਾਂ ਨਿਕਲੀ ਇਹਦੇ ਚੋਂ? ਓਏ ਖਿਲਰੇ ਕਿੱਦਾਂ ਆ ਸਾਰੇ?
ਉਹ ਕੁਛ ਨਹੀਂ ਕੁਛ ਨਹੀਂ, ਆ ਮਾੜਾ ਜਿਹਾ ਠੇਡਾ ਲੱਗ ਗਿਆ ਸੀ, ਕਿਉਂਕਿ ਪਾਰਸਲ ਬੜੇ ਥੋੜੇ ਸੀ ਨਾ, ਤਾਂ ਕਰਕੇ। ਮੇਰੀ ਗੱਲ ਸੁਣ, ਮੈਨੂੰ ਪਾਣੀ ਪੂਣੀ ਤੇ ਪੁੱਛ ਲੈ ਯਾਰ ਪਹਿਲਾਂ, ਫੇਰ ਖੋਲ ਲਈ ਪਾਰਸਲ।
ਮੈਨੂੰ ਹੁਣ ਕੋਈ ਕੰਮ ਨਹੀਂ ਕਹਿਣਾ, ਮੈਂ ਆਪਣੇ ਪਾਰਸਲ ਖੋਲਣ ਲੱਗੀ ਆ, ਇੰਨੇ ਚਾਵਾਂ ਨਾਲ ਮੰਗਾਏ ਮੈਂ।
ਅੱਧੇ ਪਚੱਧਿਆਂ ਦਾ ਤੇ ਬੁਰਾ ਹੀ ਹਾਲ ਕਰ ਦਿੰਦੇ, ਪਾਰਸਲ ਵੀ ਨਹੀਂ ਚੁੱਕਣੇ ਹੁੰਦੇ।
ਥੱਲੇ ਡਿੱਗੇ ਥੱਲੇ ਡਿੱਗੇ ਮੇਰੇ ਕੋਲ।
ਉਹੀ ਤੇ ਕਹਿਣ ਦੀ, ਪਾਰਸਲ ਵੀ ਨਹੀਂ ਚੁੱਕਣੇ ਹੁੰਦੇ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੀ ਮੰਗਾਇਆ ਵਾ ਆਪਾਂ? ਇਹ ਹੈਗੀਆਂ ਆਪਣੀਆਂ ਯੂਵੀ ਜੈਲ ਦੀਆਂ, ਠੀਕ ਆ? ਯੂਵੀ ਜੈਲ ਦੀਆਂ ਸਾਰੀਆਂ ਹੈਗੀਆਂ ਆ। ਪਿਓਰ ਬਲੈਕ ਕਲਰ ਆ, ਆ ਲਵੈਂਡਰ ਕਲਰ ਆ ਜਿਹੜਾ ਬਹੁਤ ਚੱਲਦਾ, ਤੇ ਆ ਮਹਿਰੂਨ ਕਲਰ ਆ। ਇਹ ਤਿੰਨੇ ਜਿਹੜੀਆਂ ਇੱਕ ਸੌ ਅਠੱਤੀਆਂ ਅਠੱਤੀਆਂ ਦੀਆਂ ਪਈਆਂ, ਠੀਕ ਆ?
ਲਾਉਣੀਆਂ ਨੇ ਇੱਕ ਵਾਰੀ ਨਹੀਂ ਆ ਹੱਥ ਆ ਨਹੁੰ ਵੇਖਿਓ ਇਹਦੇ ਲੱਗੇ ਨੇਲ ਪਾਈਟ ਇਹਦੇ। ਇਹ ਕੁੜੀਆਂ ਇਹ ਕੁੜੀਆਂ ਕਮੈਂਟ ਕਰਦੀ ਰਹਿੰਦੀਆਂ ਨੇ ਜਿਹੜੀਆਂ ਵਿੱਚ, ਦੀਦੀ ਤੁਸੀਂ ਓਏ ਤੁਹਾਡੀ ਫੁੱਲੀ ਦੇ ਹੀ ਤੁਹਾਡੀ ਫੁੱਲੀ ਚ ਆਣ ਕੇ ਇਹਨੇ ਆਹ ਸਾਰਾ ਕੁਝ ਮੰਗਾਇਆ ਹੈ।
ਲਾਉਂਗੀ।
ਇਹ ਮੇਰਾ ਖਰਚਾ ਇਹਨੇ ਤਾਂ ਹੀ ਕਰਾਇਆ ਵਾ।
ਤੇ ਆ ਗਲਿਟਰ ਵਾਲੀ ਹੈ, ਠੀਕ ਆ? ਆ ਗਲਿਟਰ ਵਾਲੀ ਹੈ ਤੇ ਇਹ ਆਪਾਂ ਨੂੰ ਮਤਲਬ ਇੱਕ ਸੌ ਅਠੱਤੀਆਂ ਦੀ ਤੇ ਆ ਇੱਕ ਸੌ, ਇਹ ਹੈਗੀ ਹੈ ਸ਼ੂਗਰ ਪੌਪ ਦੀ, ਠੀਕ ਆ?
ਹੂੰ
ਇਹ ਉਹ ਨੇਲ ਪੇਂਟ ਆ ਜੈਲ ਵਾਲੀਆਂ ਜਿਹੜੀਆਂ ਪਾਣੀ ਵਿੱਚ ਆਸਾਨੀ ਨਾਲ ਘੁਲ ਜਾਂਦੀਆਂ। ਮੈਂ ਆਪਣੇ ਅਕੋਰਡਿੰਗ ਤੇ ਉਹੀ ਮੰਗਾਈਆਂ, ਠੀਕ ਆ?
ਹੂੰ
ਇਹ ਪਾਰਸਲ ਆਪਾਂ ਸਾਈਡ ਤੇ ਰੱਖ ਦੇ।
ਮੈਨੂੰ ਲੱਗਦਾ ਇਹਨੇ ਨੇਲ ਨੇਲ ਪੇਂਟ ਕਰਨਾ ਨਾ ਸ਼ੁਰੂ ਹੁਣ।
ਹਾਂ,
ਨੇਲ ਆਰਟ ਦੀਆਂ ਕਲਾਸਾਂ ਸ਼ੁਰੂ ਕਰਨ ਲੱਗੀ ਆ, ਮਗਰ ਵਿਹਲੀ ਰਹਿੰਦੀ ਹੈ ਘਰੋਂ ਮਗਰ।
ਆ ਲੋਟਸ ਦੀ ਹਰਬਲ ਦੀ ਵਿਟਾਮਿਨ ਸੀ ਦੀ ਇੰਨਾ ਕੁ ਸੈਂਪਲ ਫ੍ਰੀ ਦਿੱਤਾ ਉਹਨਾਂ ਨੇ, ਬਾਕੀ ਵੇਖੋ।
ਜੇ ਤੈਨੂੰ ਆ ਜਾਊਗਾ ਇਹ ਨੇਲ ਪੇਂਟ ਕਰਨਾ?
ਤੇ ਪ੍ਰਭ, ਮੈਂ ਅੱਗੇ ਵੀ ਤੇ ਕਲਾਸਾਂ ਲਾਈਆਂ ਹੀ ਆ।
ਚਲੋ ਹੁਣੇ ਵੇਖ ਲੈਂਦੇ, ਮੰਗਾ ਲਿਆ ਵਾ, ਹੁਣ ਇਹਨੂੰ ਬੇਕਾਰ ਨਹੀਂ ਕਰਨਾ ਸਾਰੇ ਸਮਾਨ ਨੂੰ, ਕਿਸੇ ਕੰਮ ਤੇ ਲਿਆਉਣਾ।
ਆ ਨੇਲ ਪੇਂਟ ਦਾ ਵਾ, ਇਹ ਨੇਲ ਪੇਂਟ ਦਾ, ਸੌਰੀ, ਆ ਕਹਿਣ ਇੱਕ ਨੇਲ ਆਰਟ ਦਾ ਹਿੱਸਾ ਵਾ। ਇਹ ਪਾਊਡਰ ਫਾਰਮ ਚ ਹੁੰਦਾ ਆ। ਇਹਨੂੰ ਕਿੱਦਾਂ ਯੂਜ਼ ਕਰਨਾ ਇਹ ਆਪਾਂ ਉਦੋਂ ਹੀ ਦੱਸਾਂਗੇ ਜਦੋਂ ਨੇਲ ਆਰਟ ਕਰਨਾ ਹੈ, ਠੀਕ ਆ? ਤੇ ਕੀ ਨੇਲ ਤੇ ਇਹਦਾ ਕੰਮ ਆ, ਕੀ ਨੇਲ ਨੂੰ ਇਹ ਕਰਦਾ ਆ, ਇਹਦਾ ਉਦੋਂ ਹੀ ਪਤਾ ਲੱਗੂਗਾ ਜਦੋਂ ਆਪਾਂ ਨੇਲ ਆਰਟ ਕਰਾਂਗੇ, ਠੀਕ ਆ? ਹੁਣ ਕਹਿਣ ਨੂੰ ਤੇ ਕਹਿ ਸਕਦੇ ਪਾਊਡਰ ਹੈ, ਗਰਮਾ ਠੰਡੋ ਠੰਡਾ ਠੰਡਾ ਕੂਲ ਕੂਲ।
ਠੰਡਾ ਠੰਡਾ ਕੂਲ ਕੂਲ। ਗਾਇਜ਼ ਆ ਵੇਖੋ ਇੱਧਰ ਮੇਰਾ ਪਾਰਸਲ ਨਹੀਂ ਹੈਗਾ ਵੈਸੇ।
ਹਾਏ ਰੱਬਾ, ਤੁਸੀਂ ਕਾਹਤੋਂ ਖੋਲਿਆ?
ਇੱਕ ਮਿੰਟ ਵੇਖ ਤੇ ਲੈਣ ਦੇ। ਹੈ ਕੀ ਤੁਸੀਂ ਕਾ ਖੋਲਿਆ ਇੱਥੇ ਲਿਆਂਦੇ ਕਿੰਨੇ ਆ ਐਡੀ ਦੂਰੋਂ ਸੱਤ ਅੱਠ। ਆਹ ਕੀ ਹੈ? ਗਰਮੀਆਂ 'ਚ ਹੀਟ ਹੀਟਰ ਨਹੀਂ ਹੈ?
ਹਾਂਜੀ, ਹੀਟਰ ਹੈ
ਤੇ ਗਰਮੀਆਂ 'ਚ ਕੀ ਕਰਨਾ ਹੀਟਰ?
ਇਹ। ਮੈਂ ਸਿਆਲ 'ਚ ਮਹਿੰਗੇ ਮਿਲਦੇ ਆ ਨਾ, ਗਰਮੀਆਂ 'ਚ ਹੀ ਮੰਗਾ ਲੈਨੇ।
ਕਿੰਨੇ ਦਾ ਆਇਆ?
ਇਹ ਪਤਾ ਨਹੀਂ ਕਿੰਨੇ ਦਾ ਆਇਆ।
ਸੱਤ ਅੱਠ ਸੌ ਦਾ ਹੋਣਾ, ਇੰਨਾ ਕੁ ਦਾ ਹੋਣਾ।
ਤੇ ਆ ਹੈਗਾ ਆ ਵੀ ਆਪਣਾ ਨਹੁੰ ਸੁਕਾਉਣ ਵਾਲਾ, ਵਧੀਆ ਹੈ ਨਾ?
ਤੇ ਇਹ ਗਰਮ ਗਰਮ ਹੋਊਗਾ ਇਹ?
ਹਾਂ, ਗਰਮ ਹੋਣਾ, ਇੱਥੋਂ ਇਹਨੂੰ ਸੈੱਟ ਕਰ ਲੈਣਾ। ਆ ਇਹਦਾ ਚਾਰਜਰ ਆ।
ਖਿਲਰ ਗਿਆ।
ਇਹ ਖਿਲਰਿਆ ਨਹੀਂ ਹੁੰਦਾ, ਇਹ ਇਦਾਂ ਹੀ ਹੁੰਦਾ ਹੈ, ਇਹਨੂੰ ਲਾ ਕੇ ਰੱਖੀਦਾ ਵਾ।
ਅੱਛਾ, ਸੌਰੀ ਸੌਰੀ ਸੌਰੀ। ਚਲੋ ਠੀਕ ਹੈ, ਖੋਲ ਅਗਲਾ। ਮੈਂ ਖੋਲਾਂ?
ਨਹੀਂ ਨਹੀਂ, ਮੈਂ ਆਪੇ ਖੋਲੂੰਗੀ, ਤੁਸੀਂ ਖਿਲਾਰ ਦਿੰਦੇ ਜੇ।
ਚਲ ਖੋਲ, ਮੈਂ ਇਹਨੂੰ ਜੋੜਦਾ ਉਹਨਾਂ ਚਿਰ।
ਆਲੋ।
ਲਾ ਦੇ। ਕੋਈ ਕੰਮ ਨਹੀਂ ਵੈਸੇ। ਤੇ ਜੇ ਇਹਨੂੰ ਸਿਆਲ 'ਚ ਹੀ ਲਾਉਣਾ ਹੋਏ, ਮਤਲਬ ਰੂਮ ਰੂਮ ਤੱਤਾ ਕਰਨ ਵਾਸਤੇ ਲਾ ਕੇ ਹੋ ਜੂਗਾ?
ਰੂਮ ਤੱਤਾ ਕਰਨ ਨੂੰ ਇੱਥੇ
ਮੈਂ ਕਿਹਾ ਕੰਮ ਹੋਣੇ ਚਾਹੀਦੇ ਸਾਰੇ, ਵੇਖੀ ਹਾਂ।
ਯਾਰ ਕੰਮ ਆਉਣਗੇ, ਟੈਨਸ਼ਨ ਨਾ ਲਓ। ਜੇ ਨਾ ਕੋਈ ਕਰਾਊਗਾ ਤੇ ਤੁਸੀਂ ਮੇਰੇ ਸ਼ਿਕਾਰ ਬਣ ਜਿਓ।
ਹੂੰ ਉਹ ਨਵਨੀਤ ਦੀਦੀ ਨੂੰ ਲੈ ਆਵਾਂਗੇ ਨਾ, ਦੀਦੀ ਨੂੰ ਕਵਾਂਗੇ ਨੇਲ ਆਰਟ ਕਰਾ ਲਓ ਇਹਦੇ ਕੋਲ।
ਦੀਦੀ ਨੇ ਕਹਿਣਾ ਅੱਗੇ ਇਹਦਾ ਸ਼ਾਹੀ ਪਨੀਰ ਤੇ ਮੈਂ ਵੇਖ ਲਿਆ, ਹੁਣ ਨੇਲ ਆਰਟ।
ਸ਼ਾਈ ਆ ਇੱਧਰ।
ਉਹ ਮੇਰੇ ਕੁਰੀਅਰ ਥੱਲੇ ਡਿੱਗੀ ਪ੍ਰਭ।
ਹਾਂ, ਆ ਲਓ। ਹੂੰ।
ਅੱਗੇ ਅੱਗੇ ਕੀ ਆਂਦਾ ਆ? ਅੱਗੇ ਆਉਂਦਾ ਆ ਆਪਣਾ ਗਲੀਟਰ। ਗਲੀਟਰ ਦੇਖੋ, ਇਹ ਗਲੀਟਰ ਆ, ਇਹ ਵੀ ਨੇਲ ਤੇ ਯੂਜ਼ ਹੋਣਾ ਆ, ਠੀਕ ਆ? ਤੇ ਇਹ ਹੁਣ ਕਿੱਦਾਂ ਯੂਜ਼ ਹੋਣਾ ਆ? ਜਿੰਨ ਓਹੋ, ਮੈਂ ਪੁੱਠਾ ਖੋਲ ਲਿਆ, ਇਦਾਂ ਖੋਲਣਾ।
ਇੰਨਾ ਸਮਾਨ ਕਿੰਨਾ ਆ ਇਹ ਸਾਰਾ, ਬਸ ਇੰਨੇ ਕੁ ਨਹੁੰਆਂ ਨਹੁੰ ਕੁ ਜਿੰਨਾ ਹੀ ਬਸ ਲੱਗ ਜਾਣਾ ਇਹਨੂੰ।
ਆ ਵੇਖੋ। ਪਰ ਇਹ ਗੱਲ ਹੈਗੀ ਜੇ ਵੀ ਇਹ ਜਿਹੜਾ ਨਿੱਕਾ ਨਿੱਕਾ ਛੋਟਾ ਛੋਟਾ ਸਮਾਨ ਹੈ ਨਾ ਨੇਲ ਆਰਟ ਦਾ, ਸੀਰੀਅਸਲੀ ਯਾਰ, ਐਵੇਂ ਨਹੀਂ ਨੇਲ ਆਰਟ ਵਾਲੇ ਇੰਨੇ ਇੰਨੇ ਪੈਸੇ ਲੈਂਦੇ।
ਕੋਈ ਹਾਲ ਨਹੀਂ ਹੈ।
ਬਹੁਤ ਮਹਿੰਗਾ ਸਮਾਨ ਆਇਆ ਏ। ਆ ਮੇਰਾ ਨੇਲ ਹੱਥ ਆਰਟ ਹੋ ਗਿਆ।
ਨਵਾਂ ਹੀ ਟ੍ਰੈਂਡ ਚਲਾ ਲਿਆ ਨਹੁੰ ਨਹੁੰਆਂ ਦਾ ਆਰਟ ਦਾ, ਪਹਿਲਾਂ ਨਹੀਂ ਹੈਗਾ ਨਾ।
ਲੈ ਦੱਸ, ਨਵਾਂ ਟ੍ਰੈਂਡ ਕਾਹਦਾ? ਲੈ ਤੁਹਾਨੂੰ ਕਿਹਾ ਤੁਸੀਂ ਕੰਮ ਖੋਲੋ।
ਅੱਛਾ, ਕੀ ਹੈ ਇਹ? ਵੀ ਨੇਲ ਪਾਲਿਸ਼ ਆ।
ਹਾਂ, ਕੀ ਤੂੰ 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 ਲਾਗੇ ਨਾ ਬਹੁਤ ਜੇ ਤੁਸੀਂ ਵੇ ਵੇਖ ਕੇ ਹੌਲ ਪੈਂਦੇ ਆ। ਵੀ ਸ਼ੂਗਰ ਪੌਪ ਦੀਆਂ, ਇਹ ਸਾਰੇ ਨਿਊਡ ਕਲਰ ਮੰਗਾਏ ਸੀ ਮੈਂ, ਤੇ ਇਹ ਵੀ ਬਹੁਤ ਵਧੀਆ। ਨੰਬਰ ਹੈਗਾ ਜੇ ਇਹ ਆ ਪਿੰਕ ਦਾ ਹੈਗਾ ਜੇ ਸੋਲਾਂ ਨੰਬਰ, ਆ ਜਿਹੜੀ ਆ ਨਿਊਡ ਸ਼ੇਡ ਇਹਦਾ ਉੱਨੀ ਨੰਬਰ ਤੇ ਆ ਜ਼ੀਰੋ ਦੋ ਪਿੰਕ, ਠੀਕ ਆ? ਨੰਬਰ ਪੁੱਛਦੇ ਹੁੰਦੇ ਨਾ ਤੁਸੀਂ, ਵੈਸੇ ਕਲਰ ਹੀ ਵੇਖ ਲਿਆ ਕਰੋ।
ਆਹ ਤੇ ਪਹਿਲਾਂ ਹੀ ਖੁੱਲਾ, ਆਪਾਂ ਨਹੀਂ ਖੋਲਿਆ। ਆ ਲਓ, ਇਹ ਚ ਬਸ ਆਹੀ ਨਿਕਲਿਆ।
ਆ ਹੈਗੀ ਜੇ ਸੋਲਿਡ ਸਟਿੱਕਰ ਐਡਵਾਂਸ ਜੈਲ। ਉਹ ਇੱਕ ਜੈਲ ਜਿਹੀ ਨਹੀਂ ਹੁੰਦੀ ਜਿਹਦੇ ਨਾਲ ਉਹ ਬਣਾਉਂਦੇ ਹੁੰਦੇ ਨੇਲ ਆਰਟ ਦੇ ਉੱਪਰ ਐ ਜੇ ਕੋਈ ਦਿਲ ਬਣਾ ਲਿਆ, ਕੋਈ ਫੁੱਲ ਬਣਾ ਲਿਆ, ਉਹ ਉਹ ਜੈਲ ਹੈ, ਟਰਾਂਸਪੇਰੈਂਟ ਜੈਲ ਹੁੰਦੀ ਹੈ। ਖੋਲਾਂ ਮਾੜੀ ਜਿਹੀ ਭਲਾ?
ਐਵੇਂ ਮੰਗਾ ਮੰਗਾ ਰੱਖੀ।
ਹਾਏ ਭਰਾਵਾ, ਤੂੰ ਤੇ ਜ਼ਿਆਦਾ ਹੀ ਔਖੇ ਹੋਣ ਡੇ। ਆਹ ਵਾਲੀ ਜੈਲ ਹੁੰਦੀ ਹੈ, ਆਹ ਵਾਲੀ।
ਲੁੱਕ ਜੀ ਵਰਗੀ ਹੁੰਦੀ।
ਹਾਂ।
ਚਲੋ ਅਗਲਾ ਆ ਜਾਓ, ਅਗਲਾ ਸ਼ਿਕਾਰ।
ਪ੍ਰਭ, ਤੁਸੀਂ ਇਹਨੂੰ ਖੋਲ੍ਹਣ ਨਹੀਂ ਦੇਂਦੇ।
ਮੈਂ ਖੋਲ ਕੇ ਦਿੰਦਾ ਤੇ ਇੱਕ ਖੁੱਲਣੇ ਨਹੀਂ ਨਾ। ਸਾਡੇ ਕੰਮ ਦੀ ਬੇਸ਼ੱਕ ਕੋਈ ਚੀਜ਼ ਨਹੀਂ ਹੈਗੀ, ਪਰ ਫਿਰ ਵੀ ਅਸੀਂ ਚਲੋ ਤੈਨੂੰ ਖੋਲ ਕੇ ਦਿੰਨੇ ਆ। ਆ ਲੈ ਇੱਕ ਗਲੀਟਰ।
ਇਹ ਜਿਹੜਾ ਨੇਲ ਨੂੰ ਇਹੋ ਜਿਹੀ ਸ਼ਾਈਨ ਦਿੰਦਾ ਹੈ ਨਾ, ਸੋਚ ਨਹੀਂ ਸਕਦਾ ਕੋਈ ਵੀ। ਇਹ ਸਰਪ੍ਰਾਈਜ਼ ਆ, ਇਹ ਨਹੀਂ ਮੈਂ ਖੋਲਣਾ। ਇਹ ਜਦੋਂ ਮੈਂ ਯੂਜ਼ ਕਰੂੰਗੀ ਤੁਹਾਨੂੰ ਫੇਰ ਹੀ ਦੱਸੂੰਗੀ। ਇਹੋ ਜਿਹੀ ਚੀਜ਼ ਆ ਨਾ, ਨੇਲ ਆਰਟ ਸ਼ੁਰੂ ਕਰਨਾ ਬਹੁਤ ਵਧੀਆ ਚੀਜ਼ ਹੈ।
ਆ ਦੰਦਾਂ ਜਮਾਨ ਵਾਲਾ
ਹਾਏ ਪ- ਪ੍ਰਭ,
ਕੀ ਹੈ?
ਆ ਤੁਹਾਡੀ ਪੈਂਟ ਕੱਟਣ ਵਾਲਾ ਏ।
ਹੱਥ
ਇਹ ਸਾਰੇ ਇੰਸਟਰੂਮੈਂਟ ਆ ਨੇਲ ਵਾਲੇ, ਜਿਹੜੇ ਨੇਲ ਨੂੰ ਸਾਫ਼ ਕਰਦੇ।
ਉਹ ਇੰਨਾ ਕੁ ਸਮਾਨ ਆ ਤੇ ਏਡੇ ਵੱਡੇ ਬਕਸੇ 'ਚ ਤੇ ਏਡੇ ਵੱਡੇ ਲਿਫਾਫੇ 'ਚ ਆ।
ਆਵੇ ਆਵੇ, ਐ ਵਾਲਾ ਨਹੀਂ ਜਿਹੜਾ ਹੁੰਦਾ, ਐ ਵਾਲਾ
ਇਹਦੇ ਨੇ ਪਟਾਕੇ ਮਰਾਈ ਆ। ਅੱਜ ਹੀ ਫ੍ਰੀ ਸੀ, ਮੈਂ ਕਿਹਾ ਚਲੋ ਇਹਦੇ ਨਾਲ ਪਾਰਸਲ ਖਿਲਾ ਦਈਏ, ਪਾਰਸਲ ਜ਼ਿਆਦਾ ਸੀ।
ਆ ਸਾਰੇ
ਮੈਂ ਇਹਦੇ ਨਾਲ ਪਾਰਸਲ ਖਿਲਾ ਦਈਏ।
ਆ। ਇਹਦੇ ਵਿੱਚ ਦੋ ਨੇਲ ਪੇਂਟਾਂ ਆ।
ਬਾਕੀ ਸੁੱਟਦਾ, ਢੇਰ ਲਾਈ ਜਾਣਾ ਮੈਂ ਇੱਧਰ।
ਅੱਛਾ, ਹੁਣ ਪੁੱਛਦੇ ਹੁੰਦੇ ਆ ਵੀ ਤੁਸੀਂ ਕਿਹੜੀ ਉੱਪਰ ਕਿਹੜੀ ਨੇਲ ਪੇਂਟ ਲਾਉਂਦੇ ਜੇ। ਵੇਖੋ, ਨੇਲ ਆਰਟ ਵਾਸਤੇ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ, ਇੱਕ ਬੇਸ ਕੋਟ, ਇੱਕ ਹੁੰਦਾ ਵਾ ਟੌਪ ਕੋਟ। ਹੁਣ ਬੇਸ ਕੋਟ ਜਿਹੜਾ ਹੁੰਦਾ ਨਾ, ਨੇਲ ਲਾ ਕੇ ਸਭ ਤੋਂ ਪਹਿਲਾਂ ਇਹ ਲਾਈਦਾ ਵਾ, ਠੀਕ ਆ? ਇਹ ਹੁੰਦਾ ਵਾ ਬੇਸ ਕੋਟ। ਇਹ ਵੀ ਯੂਵੀ ਜੈਲ ਦਾ ਵਾ ਤੇ ਇਹ ਥੋੜੀਆਂ ਜਿਹੀਆਂ ਮਹਿੰਗੀਆਂ ਆਉਂਦੀਆਂ ਨੇਲ ਪੇਂਟਾਂ। ਇਹ ਹਾਏ, ਮੈਨੂੰ ਹੁਣ ਇਹਦਾ ਬਿੱਲ ਪਤਾ ਨਹੀਂ ਕਿੱਥੇ ਆ, ਪ੍ਰਭ ਨੇ ਸੁੱਟਤਾ ਹੈ।
ਬਿੱਲ ਸੁੱਟਤਾ ਇੱਧਰ, ਮੈਂ ਢੇਰ ਲਾਉਣ ਡਿਆ ਸਾਰਾ ਸਮਾਨ।
ਪ੍ਰਭ, ਖਲਾਰਾ ਨਾ ਪਾਇਓ। ਇਹਨਾਂ ਦੇ ਤੇ ਕੋਈ ਨੰਬਰ ਨੰਬਰ ਵੀ ਨਹੀਂ ਹੈਗੇ ਮੈਨੂੰ ਲੱਗਦਾ। T three E T three E, ਇਹ ਮਤਲਬ ਬੇਸਿਕਲੀ ਤੁਹਾਨੂੰ ਦੱਸ ਦਿੰਦੀ ਕਿ ਇੱਕ ਟੌਪ ਕੋਟ ਹੁੰਦਾ, ਇੱਕ ਬੇਸ ਕੋਟ ਹੁੰਦਾ। ਇਹਨਾਂ ਇਹ ਜਿਹੜਾ ਬੇਸ ਕੋਟ ਆ, ਉਹ ਬੇਸ ਕਰਨ ਵਾਸਤੇ ਇੱਥੇ ਲੱਗਦਾ, ਟੌਪ ਕੋਟ ਉੱਪਰ।
ਆਹ ਇਹ ਵਾਲੇ ਵਾਸਤੇ ਬਗੈਰ ਪੈਸੇ ਤੇ ਤੇਰੇ ਕੋਲ ਹੁੰਦੇ ਨਹੀਂ।
ਤੇ ਪੈਸੇ ਮੇਰੇ ਤੁਸੀਂ ਜੋ ਹੈਗੇ ਜੇ,
ਮੈਂ ਨਹੀਂ ਪੈਸੇ ਹੁਣ ਕਰਨੇ ਪੈਸੇ, ਜੇ ਪਰਸ ਮੰਗਾਇਆ ਤੇ ਜੇ ਪੈਸੇ ਵੀ ਰੱਖੋ ਨਾ। ਦਿਖਾਈ ਕਿੱਦਾਂ ਦਾ
ਪਰਸ ਵੇਖ ਲਓ।
ਇਹ ਚ ਆ ਜਾਏਗਾ ਮਾਲ ਥੋੜਾ ਜਿਹਾ।
ਇਹ ਨਹੀਂ ਵੈਸੇ ਆਇਆ ਪ੍ਰਭ, ਇਹ ਵਿੱਚ ਇਹਦਾ ਹਿੱਸਾ ਨਹੀਂ ਹੈਗਾ।
ਅੱਛਾ, ਇਹ ਉਦਾਂ ਕਿ ਪੇਜ ਵੱਲੋਂ ਆਇਆ?
ਹਾਂ, ਇਹ ਕਿਸੇ ਪੇਜ ਵੱਲੋਂ ਆਇਆ, ਉਹਨਾਂ ਦੀ ਵੀਡੀਓ ਪਾਉਣੀ।
ਚਲੋ ਕੋਈ ਗੱਲ ਨਹੀਂ। ਠੀਕ ਇਹ ਮਤਲਬ ਠੀਕ ਹੈ, ਠੀਕ ਹੈ। ਪੈਸੇ ਵਿੱਚ ਰੱਖੇਂਗੇ ਨਾ ਇਹਦੇ?
ਹਾਂਜੀ, ਮੈਂ ਲੈਣਾ ਵੇਖਦੇ ਆ।
ਇਹਨੇ ਪੈਸੇ ਪੂਸੇ ਨਹੀਂ ਵਿੱਚ ਰੱਖਣੇ ਹੈਗੇ। ਇਹ ਵੀ ਸੁੱਟਦਾ। ਅੱਛਾ, ਸੌਰੀ ਸੌਰੀ।
ਇਹ ਸੱਚੀ ਗੱਲ ਦੱਸਾਂ, ਮੈਨੂੰ ਪੈਸੇ ਦਿੰਦੇ ਨਹੀਂ ਜੇ। ਫਿਰ ਸੁਣ ਲਓ ਫਿਰ, ਸੱਚ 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 ਕੜਵਾ ਹੁੰਦਾ ਨਾ, ਸੱਚ ਕੜਵਾ ਹੁੰਦਾ ਨਾ।
ਨਹੀਂ,
ਇਹ ਮੈਨੂੰ ਇੱਕ ਰੁਪਈਆ ਨਹੀਂ ਦਿੰਦੇ ਪਰਸ 'ਚ ਰੱਖਣ ਨੂੰ। ਖੱਜਲ ਫਿਰ ਕਿਤੇ ਜਾਈਦਾ ਫਿਰ ਜ਼ਿਆਦਾ ਯਾਰ ਖਰਚਾ ਦਈਏ ਭਾਵੇਂ, ਪਰਸ 'ਚ ਰੱਖਣ ਨੂੰ ਪੈਸੇ ਨਹੀਂ ਦਿੰਦੇ।
ਮੈਂ ਇਦਾਂ ਦਾ ਨਹੀਂ ਆ, ਮੈਂ ਕੰਜੂਸ ਵਾਂ। ਤੁਸੀਂ ਸਾਰੇ ਆਹ ਕੀ ਆ?
ਇਹ ਕੀ ਹੈ? ਓਕੇ, ਇਹ ਰੇਤੀ, ਨੌਵਾਂ ਦੀ ਰੇਤੀ ਹੁੰਦੀ ਜਿਹੜੀ, ਫਾਈਲਰ, ਚਾਰ ਫਾਈਲਰ,
ਰੇਤੀ ਵੇਖ ਲਓ। ਪਹਿਲਾਂ ਆਵੇ ਉਹ ਟੋਕਿਆਂ ਦੀਆਂ ਰੇਤੀਆਂ ਹੁੰਦੀਆਂ ਸੀ ਪਹਿਲਾਂ, ਟੋਕੇ ਨੂੰ ਅਹ ਟੋਕੇ ਦੀਆਂ ਛੁਰੀਆਂ ਨੂੰ ਰੇਤੀ ਲਾਈ ਦੀ, ਤੇ ਹੁਣ ਨਹੁੰਆਂ ਨੂੰ ਰੇਤੀ ਲਾਈ ਦੀ ਆ ਕਿ ਬੰਦੇ ਦੇ ਜਿਹੜੇ ਨਹੁੰ ਆ ਨਾ ਵਧਾ ਵਧਾ ਬੰਦੇ ਦੇ ਢਿੱਡ 'ਚ ਖੋਭਣ ਵੀ ਸਿੱਧੇ।
ਚਾਰ ਫਾਈਲਰ।
ਆ ਰੇ ਸੇਮ ਉਹੀ ਜਿਹੜੀ ਅਸੀਂ ਆਪਾਂ ਟੋਕੇ ਵਰਤਦੇ ਆ ਨਾ ਪੱਠੇ ਕੁਤਰਨ ਲੱਗੇ ਛੁਰੀਆਂ ਨੂੰ ਰੇਤੀ ਲਾਈ ਦੀ ਇਦਾਂ, ਇਹ ਉਹੀ ਆ। ਤੇ ਇਹ ਨਹੁੰਆਂ ਨੂੰ ਵੀ ਰੇਤੀ ਤਾਂ ਲਾਉਂਦੇ ਆ ਕਿ ਬੰਦੇ ਦੇ ਹਨਾ ਤਿੱਖੇ ਕਰਕੇ ਤੇ ਬੰਦੇ ਨੂੰ ਵੱਢੀਏ। ਬੜੇ ਹੈਗੇ ਆ ਦੁਨੀਆ ਵੀ ਬੜੀ ਆਤਾ ਬਣਾਉਣ ਵਾਲਿਆਂ ਦਾ,
ਇਹ ਇਹ ਸਾਰੇ ਨਾ ਐਮਾਜ਼ੋਨ ਦੇ ਆ। ਤੁਸੀਂ ਜੇ ਕਿਸੇ ਨੇ ਮੰਗਾਉਣੇ ਮੰਗਾਉਣੇ ਆ ਤੇ ਉੱਥੇ ਜਾ ਕੇ ਮਤਲਬ ਵੇਖ ਸਕਦਾ ਸਾਰੇ ਪ੍ਰੋਡਕਟ ਕਿੰਨੇ ਕਿੰਨੇ ਰੇਟ।
ਬਣਾਉਣ ਵਾਲਿਆਂ ਦਾ ਵੀ
ਹੁਣ ਮੈਂ ਦੱਸ ਨਹੀਂ ਸਕਦੀ, ਮੈਨੂੰ ਖੁਦ ਨੂੰ ਚੇਤਾ ਭੁੱਲ ਗਿਆ।
ਹਮ, ਬਣਾਉਣ ਵਾਲਿਆਂ ਦਾ ਵੈਸੇ ਕਮਾਲ ਵੀ।
ਸਵਿਸ ਬਿਊਟੀ ਦੇ ਨੈਚੁਰਲ ਮੇਕਅਪ ਫਿਕਸਰ, ਇਹ ਮੈਨੂੰ ਫ੍ਰੀ ਮਿਲਿਆ ਨਾਲ।
ਇਹ ਤੇ ਆਪਾਂ ਇਦਾਂ ਲੱਗਣ ਡਿਆ ਜਿੱਦਾਂ ਅਸੀਂ ਉਹ ਨਹੀਂ ਖੋਲਣ ਹੁੰਦੇ, ਕਿਹੜੇ ਬਾਕਸ ਹੁੰਦੇ ਆ, ਮਿਸਟਰੀ ਬਾਕਸ।
ਮਿਸਟਰੀ। ਅੱਛਾ, ਆਹ ਨੇਲ ਆ, ਠੀਕ ਆ। ਇਹ ਨੇਲ ਜਿਹੜੇ ਆ ਮੈਂ ਇਕੱਠੇ ਮੰਗਵਾ ਲਏ ਆ। ਆਹ ਨੇਲ ਜਿਨ੍ਹਾਂ ਦਾ ਆਪਾਂ ਨੇਲ ਆਰਟ ਕਰਨਾ ਆ, ਬਹੁਤ ਵਧੀਆ ਨੇਲ ਆਏ ਆ। ਤੇ ਮੈਂ ਮਤਲਬ ਮੈਨੂੰ ਕੁਆਲਿਟੀ ਹਜੇ ਮੈਂ ਕੁਝ ਕਹਿ ਨਹੀਂ ਸਕਦੀ ਕੁਆਲਿਟੀ ਦਾ, ਪਰ ਮੈਂ ਤੇ ਨੇਲ ਆਰਟ ਕਰਕੇ ਉਸੇ ਵੇਲੇ ਲਾਹ ਦੇਣੇ ਹੁੰਦੇ ਆ, ਇਸ ਕਰਕੇ ਮੇਰੇ ਲਈ ਤੇ ਕੁਆਲਿਟੀ ਬਿਲਕੁਲ ਸਹੀ ਆ। ਪਰ ਜਿਹੜੇ ਆ ਕਰਦੇ ਯੂਜ਼, ਮੈਨੂੰ ਲੱਗਦਾ ਇਹੀ ਕਰਦੇ ਹੋਣਗੇ, ਏਡੀ ਗੱਲ ਨਹੀਂ ਹੈਗੀ।
ਮੈਂ ਵੇਖਿਆ, ਮੈਂ ਲਾਈ ਜਾਂਦਾ ਤੈਅ ਲਾਵਾਂ ਇਹਨਾਂ ਦੀਆਂ।
ਹੁਣ ਮੈਂ ਆ ਲੰਮੇ ਲੰਮੇ ਐ ਤਿੱਖੇ ਤਿੱਖੇ ਮੰਗਾਏ ਆ, ਠੀਕ ਆ।
ਇਹ ਤਿੱਖੇ ਲਾ ਕੇ ਤੇ ਇਹਨੇ ਮੇਰੇ ਮੂੰਹ ਤੇ ਮਾਰਿਆ ਕਰਨੇ।
ਹਾਂ, ਤੁਹਾਡੇ ਮੂੰਹ ਵਾਸਤੇ ਤਾਂ ਮੰਗਾਏ ਆ। ਚਲੋ ਵੀ ਹੁਣ ਮੈਂ ਰਹਿ ਗਈ ਕੱਲੀ, ਪ੍ਰਭ ਕੋ ਤੇ ਇੰਨਾ ਵੇਖਿਆ ਨਹੀਂ ਗਿਆ ਹੈਗਾ। ਤੇ ਆ ਚੀਜ਼ਾਂ ਆ ਜਿਹੜੇ ਆਪਾਂ ਮੰਗਾਉਂਦੇ ਹੁੰਦੇ ਨਾ, ਆ ਤਿਤਲੀਆਂ ਜਿਹੀਆਂ ਜਿਹੜੀਆਂ ਲਾਈ ਦੀਆਂ ਉੱਤੇ, ਆਵੇ ਨਹੁੰਆਂ ਤੇ ਆ ਤਿਤਲੀਆਂ ਜਿਹੀਆਂ ਲਾਈ ਦੀਆਂ ਨਾ, ਇਹ ਉਹ ਆ। ਇਹ ਆਇਆ ਮਹਿੰਗਾ, ਪਰ ਆਈਆਂ ਚਾਰ ਚਾਰ ਪੰਜ ਪੰਜ ਬਸ ਇੰਨੀਆਂ ਕੁ ਆਈਆਂ ਐ। ਤੇ ਇਹਦਾ ਇਹ ਤੁਸੀਂ ਮੈਂ ਤਾਂ ਲਗਭਗ ਮੈਂ ਦੱਸ ਦਿੰਨੀ ਆ ਵੀ ਸਾਰਾ ਸਮਾਨ ਮੈਂ ਮੰਗਾਇਆ ਵਾ ਨੇਲ ਆਰਟ ਦਾ, ਤੇ ਖਲਾਰਾ ਪੈ ਗਿਆ ਬਹੁਤ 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 ਜ਼ਿਆਦਾ, ਠੀਕ ਆ। ਹੁਣ ਆਪਣਾ ਇਹ ਕੀ ਆ? ਮਿਸਟਰੀ ਮਿਸਟਰੀ ਬਾਕਸ। ਹਾਂ, ਆ ਇੱਕ ਚੀਜ਼ ਹੈ ਜਿਹੜੀ ਮੈਂ ਘਰ ਵਾਸਤੇ ਮੰਗਾਈ ਆ। ਅਸਲ ਵਿੱਚ ਸਾਡੇ ਕੋਲ ਸੈਂਡਵਿਚ ਮੇਕਰ ਨਹੀਂ ਹੈਗਾ, ਠੀਕ ਆ। ਤੇ ਮੈਂ ਕਿਹਾ ਵੀ ਚੱਲ ਸੈਂਡਵਿਚ ਮੇਕਰ ਮੰਗਾ ਲੈਨੇ ਆ। ਫਿਰ ਦੂਸਰੇ ਜਿਹੜੇ ਬਹੁਤ ਮਹਿੰਗੇ ਮਹਿੰਗੇ ਆਉਣ ਡੇ ਸੀ ਤੇ ਆਉਣ ਵੀ ਬਿਜਲੀ ਵਾਲੇ ਡੇ ਸੀ, ਤੇ ਤੁਹਾਨੂੰ ਪਤਾ ਨਾ ਹੀ ਬਿਜਲੀ ਫੂਕਣੀ ਤੇ ਨਾ ਹੀ ਇੰਨੀ ਮਹਿੰਗੇ ਲੈਣੇ, ਕਿਉਂਕਿ ਜੇ ਸਸਤੇ 'ਚ ਸਰ ਜਾਂਦਾ ਹੈ ਤੇ ਫਿਰ ਉਹਦੇ ਵਿੱਚ ਉਹਦਾ ਘਾਟਾ ਹੀ ਕੀ ਹੈ। ਤੇ ਫਿਰ ਇਸ ਕਰਕੇ ਅਸੀਂ ਆਹ ਮੰਗਾਇਆ ਵਾ ਕਿ ਹੱਥ ਕੰਮ ਹੱਥ ਦਾ ਹੱਥ ਨਾਲ ਹੀ ਹੋ ਜਾਣਾ ਤੇ ਗੈਸ ਨਾਲ ਹੋ ਜਾਣਾ, ਬੱਤੀ ਦੀ ਵੀ ਲੋੜ ਨਹੀਂ ਫੂਕਣ ਦੀ ਪੈਣੀ ਹੈਗੀ। ਤੇ ਇਹ ਖੁੱਲਣ ਨਹੀਂ ਡਿਆ, ਟਾਈਮ ਬੜਾ ਲੱਗਦਾ ਹੈ। ਆ ਕਿਹੜਾ ਕਿਹੜਾ ਵਰਤਦਾ ਦੱਸ ਦਿਓ ਤੇ ਇਹਦੇ ਰਿਜ਼ਲਟ ਵੀ ਦੱਸਿਓ ਵੀ ਕਿੱਦਾਂ ਦੇ ਹੁੰਦੇ, ਵਧੀਆ ਬਣ ਜਾਂਦਾ ਇਹਦੇ ਚ ਸੈਂਡਵਿਚ ਭਲਾ। ਹਾਏ, ਆਨਲਾਈਨ ਵੇਖਣ ਨੂੰ ਤੇ ਲੱਗਾ ਸੀ ਬੜਾ ਲੰਮਾ ਜਿਹਾ ਆ, ਤੇ ਇਹ ਤੇ ਨਿੱਕਾ, ਇੱਥੇ ਹੀ ਗੱਲ ਖਤਮ ਹੋ ਜਾਂਦੀ। ਮੈਨੂੰ ਲੱਗਾ ਸੀ ਏਡਾ ਕੁ ਹੋਊਗਾ, ਪਰ ਚਲੋ ਕੋਈ ਗੱਲ ਨਹੀਂ। ਅੱਛਾ, ਆ ਤੇ ਇਦਾਂ ਇਹਨੂੰ ਖੋਲ ਕੇ ਇਹਦੇ ਵਿੱਚ ਸੈਂਡਵਿਚ ਰੱਖ ਕੇ ਇਹਨੂੰ ਕਰ ਦੇਣਾ ਬੰਦ ਤੇ ਐ ਤਵੇ ਤੇ ਸੇਕ ਕੇ, ਠੀਕ ਆ, ਤੇ ਆਪਣਾ ਸੈਂਡਵਿਚ ਹੋ ਜਾਣਾ ਤਿਆਰ। ਇਹਨਾਂ ਨੇ ਨਾ ਅਸਲ ਵਿੱਚ ਮੈਨੂੰ ਲੱਗ ਕਿ ਆਪਾਂ ਜਿਹੜੀਆਂ ਚੀਜ਼ਾਂ ਮੰਗਾਉਂਦੇ ਨਾ, ਇਹਨਾਂ ਦੇ ਰੇਟ ਬਹੁਤ ਘੱਟ ਲਿਖੇ ਹੁੰਦੇ ਆ। ਇੱਥੇ ਪੰਜ ਸੌ ਸੱਤਰ ਲਿਖਿਆ ਵਾ, ਪਰ ਸਾਨੂੰ ਤਿੰਨ ਸੌ ਕੁਛ ਦਾ ਮਿਲਿਆ ਹੈ। ਤੇ ਉਹ ਤੋਂ ਬਾਅਦ ਆਜੋ ਵੀ ਉਹ ਤੋਂ ਬਾਅਦ ਆਇਓ ਵੀ ਮੈਂ ਆ ਮੰਗਾਇਆ। ਸਾਡੇ ਨਾਲ ਸਿਲੀਕੋਨ ਦੀਆਂ ਪਹਿਲਾਂ ਵੀ ਕੜਾਈਆਂ ਜਿਹੀਆਂ ਮੰਗਾਈਆਂ ਸੀ, ਤੇਲ ਲਾਉਣ ਲਈ ਕੁਛ ਹੈਗਾ ਨਹੀਂ, ਉਹ ਉਹਦੇ ਨਾਲ ਜ਼ਿਆਦਾ ਲੱਗ ਜਾਂਦਾ ਸੀ ਚਮਚੇ ਨਾਲ। ਤੇ ਫਿਰ ਆ ਸਿਲੀਕੋਨ ਦੀ ਮੰਗਾਈ, ਇਹਦੀ ਰਬੜ ਜਿਹੀਆਂ ਇੰਨੀ ਸੌਫਟ ਆ ਨਾ ਵੀ ਜਿਸ ਤਰ੍ਹਾਂ ਆਪਣੀਆਂ ਸਿਰ ਤੇ ਰਬੜਾਂ ਪਾਉਂਦੇ ਨਾ, ਉਹ ਵਾਲਾ ਆ, ਬਹੁਤ ਜ਼ਿਆਦਾ ਸੌਫਟ ਸੌਫਟ ਜਿਹਾ। ਟਰਾਈ ਕਰਕੇ ਜ਼ਰੂਰ ਵੇਖਿਓ।
ਉਸ ਤੋਂ ਬਾਅਦ ਉਸ ਤੋਂ ਬਾਅਦ ਮੈਂ ਮੰਗਾਈ ਆ ਵੈਸਲੀਨ। ਹੁਣ ਤੁਸੀਂ ਕਹੋਗੇ ਵੀ ਗਰਮੀਆਂ 'ਚ ਵੈਸਲੀਨ ਦਾ ਕੀ ਕੰਮ ਆ, ਤੇ ਇਹ ਮੈਂ ਨੇਲ ਆਰਟ ਦੇ ਅਕੋਰਡਿੰਗ ਮੰਗਾਈ ਹੈ ਕਿ ਜਦੋਂ ਆਪਾਂ ਕੁਛ ਕਰਦੇ ਹਾਂ ਤੇ ਆਹ ਚੀਜ਼ਾਂ ਆਪਣੀਆਂ ਖਰਾਬ ਹੋ ਜਾਂਦੀਆਂ ਨਾ, ਤੇ ਫਿਰ ਆ ਇੱਥੇ ਲਾ ਲਓ ਪਹਿਲਾਂ ਹੀ ਤੇ ਆਸਾਨੀ ਨਾਲ ਪੂੰਝਿਆ ਜਾਂਦਾ ਹੈ ਨੇਲ ਆਰਟ। ਨੇਲ ਆਰਟ ਨਹੀਂ ਮਤਲਬ ਜਿਹੜਾ ਉਂਗਲੀ ਤੇ ਲੱਗ ਜੇ। ਤੇ ਹੋਰ ਇੱਕ
ਬੜੀ ਜ਼ਿਆਦਾ ਇੰਟਰਸਟਿੰਗ ਚੀਜ਼ ਆ ਨੇਲ ਆਰਟ ਦੀ, ਆਹ ਕਾਰਡ। ਹੁਣ ਕਹਿਣ ਦੀਆਂ ਗੱਲਾਂ ਵਾ ਵੀ ਕਾਰਡਾਂ ਦਾ, ਆਹ ਵਾਲੇ ਕਾਰਡਾਂ ਦਾ ਕੀ ਮਤਲਬ ਆ ਨੇਲ ਆਰਟ ਦੇ ਵਿੱਚ, ਪਰ ਇਹਦਾ ਬਹੁਤ ਮਤਲਬ ਹੈ, ਕਿਉਂਕਿ ਜਿਹੜੀਆਂ ਆਹ ਚੀਜ਼ਾਂ ਲੱਗੀਆਂ ਹੁੰਦੀਆਂ ਨਾ, ਆਹ ਬਿੱਲੀਆਂ ਛਿੱਲੀਆਂ ਸਾਰਾ ਕੁਝ, ਇਹ ਨੇਲ ਆਰਟ ਦਾ ਹਿੱਸਾ ਆ। ਇਹ ਨੇ ਉਹ 'ਤੇ ਨੇਲਾਂ ਤੇ ਯੂਜ਼ ਹੁੰਦੀਆਂ, ਤੇ ਕਿੱਦਾਂ ਯੂਜ਼ ਹੁੰਦੀਆਂ ਆਪਾਂ ਯੂਜ਼ ਕਰਕੇ ਵਿਖਾਵਾਂਗੇ ਤਾਂ।
ਠੀਕ ਆ, ਤੇ ਆਪਣਾ ਤੇ ਹੋ ਗਿਆ ਸਾਰਾ ਕੰਪਲੀਟ। ਤੇ ਮਕਸਦ ਸਾਡਾ ਹੀ ਕਿ ਤੁਹਾਨੂੰ ਵਿਖਾਉਣਾ ਨੇਲ ਆਰਟ ਦਾ ਸਮਾਨ। ਤੇ ਨੇਲ ਆਰਟ ਤੋਂ ਸਾਡੇ ਜਦੋਂ ਅਸੀਂ ਕੁਰੀਅਰ ਮੰਗਾਉਂਦੇ ਹਾਂ, ਇੱਕ ਦੂਜੇ ਨਾਲ ਲੜਾਈ ਵੀ ਸਾਡੀ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਕਿਉਂਕਿ ਜ਼ਰੂਰਤ ਦਾ ਸਮਾਨ ਤੇ ਤੁਹਾਨੂੰ ਪਤਾ ਮੰਗਵਾਉਣਾ ਹੀ ਪੈਂਦਾ ਆ। ਪਰ ਇਹ ਜਿਹੜੀ ਆ ਛੋਟੀ ਮੋਟੀ ਨੋਕ ਝੋਕ ਹੁੰਦੀ ਆ, ਉਹ ਜਿਹੜੀ ਬਿੱਗ ਵਾਲੀ ਲੜਾਈ ਜਿਹਨੂੰ ਕਹਿੰਦੇ ਉਹ ਨਹੀਂ ਹੁੰਦੀ।
ਤੇ ਚਲੋ ਵੀ ਠੀਕ ਆ, ਸਤਿ ਸ੍ਰੀ ਅਕਾਲ। ਇਹ ਜਿਹੜੇ ਨੇਲ ਆਰਟ ਦਾ ਸਮਾਨ ਮੰਗਾਇਆ, ਲਗਭਗ ਸਾਰਾ ਕੁੱਲ ਮਿਲਾ ਕੇ ਆਇਆ ਵਾ ਪੰਜ ਹਜ਼ਾਰ ਦਾ। ਤੇ ਫਿਰ ਚੀਜ਼ਾਂ ਵੀ ਕਿਹੜਾ ਘੱਟ ਹੀ ਆਣਾ, ਚੀਜ਼ਾਂ ਵੀ ਵਾਧੂ ਹੀ। ਤੇ ਚਲੋ ਠੀਕ ਆ, ਮਿਲਦੇ ਆ ਫਿਰ ਨੇਲ ਆਰਟ ਦੇ ਨਾਲ। ਹੁਣ ਮੈਂ ਨੇਲ ਆਰਟ ਕਰਿਆ ਕਰਨਾ, ਤੁਹਾਨੂੰ ਪਤਾ ਮੈਂ ਅੱਗੇ ਵੀ ਕਰਦੀ, ਕਲਾਸਾਂ ਸ਼ੁਰੂ ਕੀਤੀਆਂ, ਪਰ ਉਦੋਂ ਮੇਰੇ ਕੋਲ ਸਮਾਨ ਘੱਟ ਹੀ, ਮੈਨੂੰ ਸਮਝ ਨਹੀਂ ਆਉਂਦੀ ਕਿੱਦਾਂ ਕੀ ਬਣਾਵਾਂ ਕੀ। ਤੇ ਹੁਣ ਮੈਂ ਸਮਾਨ ਹੀ ਇੰਨਾ ਕੁ ਮੰਗਾ ਲਿਆ ਕਿ ਆਪਾਂ ਵੱਖਰੇ
ਵੱਖਰੇ ਡਿਜ਼ਾਈਨ ਜਿਹੜੇ ਉਹ ਤਿਆਰ ਕਰਾਂਗੇ। ਤੇ ਚਲੋ ਠੀਕ ਆ ਫਿਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟਾਟਾ, ਬਾਏ ਬਾਏ।